ਮੈਂ ਤਾਂ ਸਾਰੀ ਰਾਤ ਨਹੀਂ ਹਟਣਾ ਜੀ ਸਾਡਾ ਤਾਂ ਆਪਣਾ ਪਿੰਡ ਹੈ ਕਿਉਂ ਸੋ ਮੈਂ ਇੱਕ ਗਾਣਾ ਸਾਡੇ ਲਾਈਵ ਚੱਲਦਾ ਸਾਡੇ ਵੀਰ ਦੇ ਨਾਲ ਖੜੇ ਨੇ ਮੇਰੇ ਭਰਾ ਨਾਲ ਬੈੰਦੀ ਹੈ ਇੱਥੇ ਆ ਜਾਓ ਮੇਰੇ ਵੀਰਰਾ ਕਿਉਂਕਿ ਇਹਨਾਂ ਨੇ ਸਾਰਿਆਂ ਨੂੰ ਲਾਈਵ ਦਿਖਾਉਣਾ ਕਿੱਥੇ ਕਿੱਥੇ ਇਹ ਲਾਈਵ ਚੱਲ ਰਿਹਾ ਸਾਰੀ ਜਗ੍ਹਾ ਚੱਲ ਰਿਹਾ ਸੋ ਜਿੱਥੇ ਬੈਠੇ ਦੇਖ ਵੀ ਰਹੇ ਆ ਤੇ ਕੈਨੇਡਾ ਵਾਲੇ ਸਾਡੇ ਸਰੀ ਵਾਲੇ ਭਾਈ ਸਾਨੂੰ ਬਹੁਤ ਸਾਰਾ ਮਾਣ ਕਰਕੇ ਗਏ ਆ ਸੋ ਪ੍ਰਮਾਤਮਾ ਚੜ੍ਹਦੀਆਂ ਕਲਾਂ ਚ ਰੱਖੇ ਲੋ ਵੀ ਗਾਣਾ ਮੈਂ ਬਜ਼ੁਰਗਾਂ ਦਾ ਗਾਉਣਾ ਹੈ ਕਿਉਂਕਿ ਪਹਿਲਾਂ ਕਹਿ ਕੇ ਹਟਿਆ ਸਾਡੇ ਪਰਿਵਾਰ ਕੇ ਜੇ ਗੀਤ ਹੁੰਦੇ ਆ ਸੱਭਿਆਚਾਰ ਗੀਤ ਹੁੰਦੇ ਆ ਲਓ ਜੀ ਮੈਂ ਹੈਗਾ ਜੈਲਾਬੂੜਾ ਇਸ ਟਾਈਮ ਮੇਰੀ ਉਮਰ ਹੈਗੀ ਆ 75 ਸਾਲਾਂ ਦੀ ਇਹ ਹੈਗੀ ਮੁਖਤਿਆਰ ਕੌਰ ਇਹਦੀ ਉਮਰ 17 ਸਾਲਾਂ ਦੀ ਸਾਡੇ ਦੋ ਮੁੰਡੇ ਆ ਇਦਾਂ ਦੋਨਾਂ ਨੂੰ ਵਿਆਹ ਕੇ ਪਛਤਾਉਨੇ ਆ ਭਾਈ ਨੂਹਾਂ ਬੜੀਆਂ ਤੇਜ਼ ਆ ਗਈਆਂ ਘਰ ਦੇ ਵਿੱਚ ਲਓ ਜੀ ਉਹਨਾਂ ਦੀ ਸੇਵਾ ਨਹੀਂ ਕਰਦੀਆਂ ਜੈਲਾਬੂੜਾ ਤੇ ਮੁਖਤਿਆਰ ਕੌਰ ਘਰ ਦੀਆਂ ਗੱਲਾਂ ਕਰਦੇ ਆ ਪਰਿਵਾਰਕ ਗੱਲਾਂ ਕਰਦੇ ਆ ਲਓ ਗੀਤਰਾਹੀਂ ਪੇਸ਼ ਕਰਦੇ ਆ ਹਾਂ ਬਈ ਮੁਖਤਿਆਰ ਕੁਰੇ ਐ ਨਾ ਸੋਚੀ ਵੀ ਜੈਲਾਪੁਰਾ ਇੰਨੀ ਜਲਦੀ ਇਹ ਕਿ ਬਿੱਲਾ ਜਮਾਰ ਕੇ ਲਿਆ ਆ ਅੱਜ ਜਿੱਦਣ ਦਾ ਆਪਣਾ ਪ੍ਰੋਗਰਾਮ ਬੁੱਕ ਹੋਇਆ ਆ ਘੋਨਿਆਂ ਵਾਲੇ ਸਾਰੇ ਰਾਜੂ ਹੁਣੀ ਸਾਰੇ ਫੌਜੀ ਸਾਹਿਬ ਸਾਰਿਆਂ ਨੂੰ ਪਤਾ ਨਹੀਂ ਕਿੱਥੋਂ ਪਤਾ ਲੱਗਿਆ ਤੂੰ ਕੇਲਿਆਂ ਦੀ ਸ਼ਕੀਨਾ ਕੇਲਿਆਂ ਦੀ ਸ਼ਕੀਨਾ ਆ ਰਾਜੂ ਨੇ ਪਿੱਛੇ ਟੋਕਰਾ ਭਰ ਕੇ ਰੱਖਿਆ ਪਿਆ ਉਹ ਕੇਲੇ ਥੋੜੇ ਜੇ ਨਰਮਾ ਲੱਕ ਜਾਂ ਨਹੀਂ ਖੜਦਾ ਹੋਰ ਤਕੜੀਆਂ ਮੁਖਤਿਆਰ ਕੁਰੇ ਲੋਵੀ ਪਿੰਡ ਵਾਲਿਓ ਜੈਲਾਪੁਰਾ ਆਪਣੇ ਘਰ ਦੀ ਕਹਾਣੀ ਸੁਣਾਉਣ ਲੱਗਿਆ ਤੋਨੂ ਪਤਾ ਪੁਰਾਣੇ ਬਜ਼ੁਰਗਾਂ ਕੋਲੇ ਪੁਰਾਣਾ ਹੀ ਸਮਾਨ ਹੁੰਦਾ ਹੈ ਭਾਈ ਆਹਾਂ ਸੰਦੂਖ ਚੋਂ ਲਿਆਇਆ ਕੱਢ ਕੇ ਝੋਲਾ ਆ ਜਾ ਕਰਾਂ ਸ਼ੁਰੂ ਵਾਹ ਜੀ ਨਿਤ ਮੱਜਾਂ ਚਾਰ ਕੇ ਲਿਆਵਾਨੀ ਇਹ ਕੋਣ ਆ ਲਾਇਓ ਜੀ ਆਰ ਕੇ ਸਾਊਂਡ ਬਹੁਤ ਵਧੀਆ ਸਾਊਂਡ ਹੈ ਇੱਕ ਵਾਰੀ ਤਾੜੀਆਂ ਮਾਰੋ ਮੁੰਡੇ ਦੇ ਨਾਂ ਤੇ ਸਾਡੀ ਕੱਲੀ ਕੱਲੀ ਬਾਹਰ ਗੱਲ ਸੁਣਦੀ ਆ ਭਾਈ ਬਾਹਾਂ ਖੜੀਆਂ ਕਰਕੇ ਦੱਸੋ ਹਾਂ ਬਹੁਤ ਵਧੀਆ ਸਾਊਂਡ ਹੈ ਆਰ ਕੇ ਸਾਊਂਡ ਨਿਤ ਮੱਝਾਂ ਚਾਰ ਕੇ ਲਿਆਵਾਨੀ ਆ ਬੱਚਿਆਂ ਨੂੰ ਰੋਜ਼ ਖੜਾ ਮਾਨੀ ਮੇਰੀ ਕਿੰਨੀ ਸੇਵਾ ਕਰਦੀ ਸੀ ਹੁਣ ਤੂੰ ਵੀ ਪਾਸਾ ਵੱਟ ਗਈ ਨੀ ਨਾ ਕਾ ਤੂੰ ਹੁਣ ਮੁਖ ਤਿਆਰ ਕਰੇ ਕਿਉਂ ਦਾਲ ਚ ਪਾਉਣੋਂ ਹਟ ਗਈ ਨੀ ਬੱਜਾਂ ਚਾਰ ਕੇ ਲਿਆਵਾਂ ਨੀ ਬੱਚਿਆਂ ਨੂੰ ਰੋਜ਼ ਖੜਾ ਮਾ ਨੀ ਨਿਤ ਮੱਜਾਂ ਚਾਰ ਕੇ ਲਿਆਵਾਂ ਨੀ ਬੱਚਿਆਂ ਨੂੰ ਰੋਜ਼ ਖੜਾ ਮਾ ਨੀ ਮੇਰੀ ਕਿੰਨੀ ਸੇਵਾ ਕਰਦੀ ਸੀ ਹਾਈ ਕਿੰਨੀ ਸੇਵਾ ਕਰਦੀ ਸੀ ਹੁਣ ਤੂੰ ਵੀ ਪਾਸਾ ਵੱਟ ਗਈ ਨੀ ਨਾ ਕਾ ਤੂੰ ਹੁਣ ਮੁਖਤਿਆਰ ਕੋਰੇ ਕਿਉਂ ਦਾਲ ਚ ਪਾਉਣਾ ਹਟ ਗਈ ਨਹੀਂ ਨਾ ਕਾ ਤੂੰ ਹੁਣ ਮੁਖਤਿਆਰ ਕੋਰੇ ਕਿਉਂ ਦਾਲ ਚ ਪਾਉਣਾ ਹਟ ਗਈ ਨਹੀਂ ਮੇਰੀ ਦਾਲ ਚ ਕਿਹੋਂ ਪਾਉਣ ਤੋਂ ਕੌਣ ਰੋਕਦਾ ਛੋਟਾ ਮੁੰਡਾ ਰੋਕਦਾ ਜਾਂ ਵੱਡਾ ਰੋਕਦਾ ਜਾਂ ਆਪਣੀ ਛੋਟੀ ਨੂੰ ਰੋਕਦੀ ਆ ਜਾਂ ਵੱਡੀ ਰੋਕਦੀ ਆ ਖੁੱਲ ਕੇ ਦੱਸ ਕੋਹਨਿਆਂ ਨਾਲੇ ਕੋਲੇ ਢਿੱਡ ਫਰੋਲ ਕੇ ਜਾਵਾਂਗੇ ਆ ਜਾ ਹੁਣ ਟੱਬਰ ਵੱਧ ਗਿਆ ਬਾळा ਮੈਂ ਬਾळा ਮੈਂ ਤੂੰ ਮਿਲਦੀ ਜਿਹੋ ਜੀ ਖਾਲਾਵੇਂ ਹੁਣ ਟੱਬਰ ਵੱਧ ਗਿਆ ਬਾळा ਲਿਉਗਦੀਆ ਮੈਂ ਕੀ ਕਰਾਂ ਸਰਦਾਰਾ ਮੈਨੂੰ ਹਾਂ ਦੀ ਘਰ ਵਿੱਚ ਪੁੱਗਦੀਆ ਮੈਂ ਕੀ ਕਰਾਂ ਸਰਦਾਰਾ ਮੈਨੂੰ ਹਾਂ ਦੀ ਘਰ ਵਿੱਚ ਪੁੱਗਦੀ ਜੇ ਉਹ ਦੇ ਦੀ ਮੁਖਤਿਆਰ ਕਰੇ ਮੇਰੇ ਜਿਉਂਦੇ ਜੀ ਮੁਖਤਿਆਰ ਕਰੇ ਘਰ ਵਿੱਚ ਚੱਲੂਗੀ ਮੇਰੀ ਨਹੀਂ ਉਹ ਜੱਜ ਦੇ ਰੀਡਰ ਵਾਂਗੂ ਸੇਵਾ ਹੁੰਦੀ ਰਹੂਗੀ ਤੇਰੀ ਲਈ ਜੱਜ ਦੇ ਰੀਡਰ ਵਾਂਗੂ ਸੇਵਾ ਹੁੰਦੀ ਰਹੂਗੀ ਤੇਰੀ ਲਈ ਮੈਂ ਨਿਤ ਸੋਚਦਾ ਰਹਿੰਦਾ ਹਾਂ ਨਿਤ ਸੋਚਦਾ ਰਹਿੰਦਾ ਹਾਂ ਸੇਧ ਤੇਰੀ ਕਿਉਂ ਕੱਟ ਗਈ ਨਹੀਂ ਨਾ ਕਾ ਤੂੰ ਹੁਣ ਮੁਖ ਤਿਆਰ ਕਰੇ ਕਿਉਂ ਦਾਲ ਚ ਪਾਉਣਾ ਹਟ ਗਈ ਨੀ ਨਾ ਕਾ ਤੂੰ ਹੁਣ ਮੁਖ ਤਿਆਰ ਕਰੇ ਕਿਉਂ ਦਾਲ ਚ ਪਾਉਣਾ ਹਟ ਗਈ ਨੀ ਕਿਉਂ ਕਿਉਂ ਵਾਰਾ ਟੱਪਾ ਚੱਕ ਕੇ ਮੈਂ ਜਦ ਧੀਰੀ ਢਾਲ ਵਿੱਚ ਪਾਉਂਦੀ ਵੇ ਕੀ ਮਲਟਾ ਮੈਂ ਜਦ ਤੇਰੀ ਧਾਲ ਵਿੱਚ ਪਉਂਦੀ ਵੇ ਕੀ ਮਲ ਢੋਣੇ ਦੇ ਬਾਪੂ ਨੇ ਮੈਨੂੰ ਵੱਡੀ ਬਹੂ ਸਣਾਉਂਦੀ ਵੇ ਹਾਏ ਤੁੱਟਦਾ ਜਦੋਂ ਗਲਾਸ ਭਰਾ ਮੈਂ ਤੁੱਟਦਾ ਜਦੋਂ ਗਲਾਸ ਭਰਾ ਹਾਏ ਤੁੱਟਦਾ ਜਦੋਂ ਗਲਾਸ ਭਰਾ ਛੋਟੀ ਦੀ ਬੁੱਥੀ ਸੁਜਦੀ ਐ ਮੈਂ ਕੀ ਕਰਾਂ ਸਰਦਾਰਾ ਵੇ ਨੂੰ ਹਾਂਦੀ ਘਰ ਵਿੱਚ ਪੁੱਗਦੀ ਐ ਆਹਾ ਹਾ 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 ਬਈ ਕੋਨੇ ਵਾਲਿਆਂ ਨੂੰ ਪਤਾ ਲੱਗ ਗਿਆ ਵੀ ਬੂੜਾ ਬੂੜੀ ਦੀ ਘਰ ਚ ਬਣਦੀ ਨਹੀਂ ਦੇਖ ਲੈ ਭਾਈ ਸਾਡੀ ਗਵਾਂਡਣ ਮੈਨੂੰ 100 ਰੁਪਏ ਦੇ ਕੇ ਗਈ ਐ ਕੂੜੇ ਜਿਉਂਦੀ ਵਸਦੀ ਰਹਿ ਮਾਲਕ ਤੈਨੂੰ ਰਾਜੀ ਰੱਖੇ ਬਈ ਗੱਲ ਇਹ ਐ ਕਿ ਉਹ ਜੋ ਮਾਇਆ ਹੈ ਇਹ ਤੁਰਦੀ ਫਿਰਦੀ ਚੰਗੀ ਲੱਗਦੀ ਹੈ ਕਿੱਲੇ ਤੇ ਖੜਾ ਪਸ਼ੂ ਵੀ ਢੇੜੇ ਦੇਣ ਲੱਗ ਜਾਂਦਾ ਕਲੱਬ ਵਾਲਿਓ ਉੱਠ ਕੇ ਢੇੜਾ ਗੂੜਾ ਦਿਓ ਮੈਂ ਉਹੀ ਨਹੀਂ ਝੋਲਾ ਚੱਕੀ ਫਿਰਦਾ ਸਟੇਜ ਸੈਕਟਰੀ ਸਾਹਿਬ ਮੈਨੂੰ ਲੱਗਦਾ ਮੈਂ ਝੋਲਾ ਉਹੀ ਨਹੀਂ ਚੱਕੀ ਫਿਰਦਾ ਮਾੜਾ ਮੋਟਾ ਗੀਜੇ ਚ ਹੱਥ ਮਾਰੋ ਡੂੰਗਾ ਜਿਆ ਕਰਕੇ ਇਹ ਮੋਦੀ ਸਾਹਿਬ ਦਾ ਕੋਈ ਪਤਾ ਨਹੀਂ ਕਦੋਂ ਨੋਟਬੰਦੀ ਕਰ ਦੇਣ ਇਸ ਕਰਕੇ ਵਾਜੀ ਵਾ ਮਾਲਕ ਤੁਹਾਨੂੰ ਤੰਦਰੁਸਤੀਆਂ ਬਖਸ਼ੇ ਆਹਾਹਾਹਾ 500 ਰੁਪਿਆ ਮਾਨ ਹਾਹਾ 500 ਰੁਪਿਆ ਮਾਣ ਆ ਬਈ ਕੋਨੇ ਨਾਲ ਵਾਲਿਓ ਜਿੰਨੇ ਸਾਨੂੰ ਪੈਸੇ ਦਿਓਗੇ ਇਹ ਮੈਂ ਫੜ ਫੜ ਕੇ ਸਾਰੇ ਝੋਲੇ ਚ ਪਾਈ ਜਾਣੇ ਆ ਇਹ ਜਾਨ ਸਰ ਗੱਡੀ ਚੋਂ ਉਤਰ ਕੇ ਜਾ ਕੇ ਮੈਂ ਲੰਗਰ ਚ ਪਾ ਦੂੰਗਾ ਲੰਗਰ ਉਹ ਜਿਹੜਾ ਸਾਡੀ ਰਸੋਈ ਚ ਪਕਦਾ ਹੈ ਚਾਰ ਕਿੱਲੇ ਆਪਣੇ ਹਿੱਸੇ ਦੀ ਚਾਰ ਕਿੱਲੇ ਆਪਣੇ ਹਿੱਸੇ ਦੀ ਪਹਿਲੀ ਠੇਕੇ ਉਤੇ ਚੜਾਵਾਂਗੇ ਜਾਵਾਂਗੇ ਮੰਝੇ ਬੈਠਕ ਵਿੱਚ ਨਾਲੇ ਟੈਲੀਵਿਜ਼ਨ ਲਿਆਵਾਂਗੇ ਪਤਾ ਲਗੂ ਸਾਰੀ ਦੁਨੀਆ ਦਾ ਉਹ ਪਤਾ ਲਗੂ ਸਾਰੀ ਦੁਨੀਆ ਦਾ ਮੈਨੂੰ ਤਾਂ ਗੱਲ ਜੱਜ ਗੀਨੀ ਨਾ ਕਾ ਤੂੰ ਹੁਣ ਮੁਖ ਤਿਆਰ ਕਰੇ ਕਿਉਂ ਦਾਲ ਚ ਪਾਉਣੋਂ ਹਟ ਗਈਨੀ ਮੈਂ ਕੀ ਕਰਾਂ ਸਰਦਾਰਾ ਮੇ ਨੂੰਹਾਂ ਦੀ ਘਰ ਵਿੱਚ ਫੁਕਦੀ ਆ ਓ ਕਾ ਤੂੰ ਹੁਣ ਮੁਖ ਤਿਆਰ ਕਰੇ ਕਿਉਂ ਦਾਲ ਚ ਪਾਉਣੋਂ ਹਟ ਗਈਨੀ ਮੈਂ ਕੀ ਕਰਾਂ ਸਰਦਾਰਾ ਬੱਲੀਏ ਨੀ ਗੱਲ ਸੁਣ ਬੱਲੀਏ ਬੱਲੀਏ ਨੀ ਗੱਲ ਸੁਣ ਬੱਲੀਏ ਬੱਲੀਏ ਨੀ ਗੱਲ ਸੁਣ ਬੱਲੀਏ ਹੁਣ ਪਹਿਲਵਾਨਾਂ ਨੇ ਕਿਥੇ ਘੁੰਮਣਾ ਉਹ ਘਰ ਨੂੰ ਚੱਲੀਏ ਨੀ ਘਰ ਨੂੰ ਚੱਲੀਏ ਨੀ ਘਰ ਨੂੰ ਚੱਲੀਏ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ